ਹਜੇ 3-4 ਦਿਨ ਹੀ ਹੋਏ ਆ ਤੇ ਮੈਂ ਇਹਨੂੰ ਘੁਮਾ ਦਈਏ, ਫੇਰ ਹੀ ਬੰਦਾ ਇੱਕ ਸਟ੍ਰੈਸ ਵਾਲੀ ਲੈਂਦਾ। ਮੈਂ ਨਵਾਂ ਨਵਾਂ ਸੀ, ਮੈਂ ਘੁਮਾ ਲਿਆ। ਹੁਣ ਜੀ ਲੱਗ ਗਿਆ ਤੇਰਾ?
ਜੀ ਬਈ, ਬਹੁਤ ਵਧੀਆ ਲੱਗਿਆ।
ਸਾਡੇ ਨਾਲ ਜੀ ਲੱਗਿਆ?
ਹਾਂ ਹਾਂ।
ਆ ਕਹਿੰਦਾ ਜੀ ਲਵਾਤਾ ਤੁਸੀਂ। ਮੈਂ ਕਿਹਾ ਆਪਾਂ ਤਾਂ ਜੀ ਲਵਾਉਣੇ ਆ, ਪਿੰਡ ਵੀ ਜੀ ਲਵਾਈ ਰੱਖਦੇ ਸੀ ਤੇ ਵੱਧ ਤੋਂ ਠੀਕ ਹੈ।
ਬਣਿਆ ਸੀ ਪਹਿਲਾਂ ਇਹ। ਤੇ ਇਸ ਤੋਂ ਬਾਅਦ ਇਹਨੂੰ ਰੀਪੇਂਟ ਕੀਤਾ ਗਿਆ 1997 ਚ, ਦੁਬਾਰੇ ਰੰਗ ਕੀਤਾ ਇਹਨੂੰ 18।
ਹਾਂਜੀ ਬਾਬਿਓ, ਹੁਣ ਅਸੀਂ ਨਦੀ ਕਿਨਾਰੇ ਆ ਗਏ। ਇੱਥੇ ਦੇਖੋ ਵਕਤ ਤਾਂ ਬਹੁਤ ਆ ਇੱਥੇ, ਟੂ ਮੱਚ ਆ ਇੱਥੇ। ਤੇ ਤੁਹਾਨੂੰ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਬਾਬਿਓ? ਠੀਕ ਠਾਕ ਹੋ? ਅੱਜ ਆਪਾਂ ਜਾ ਰਹੇ ਹਾਂ Windsor, Windsor ਜਾ ਰਹੇ ਹਾਂ ਰਾਣੀ ਦਾ ਮਹਿਲ ਦੇਖ ਕੇ ਤੁਹਾਨੂੰ ਦਿਖਾਵਾਂਗੇ ਮਹਿਲ। ਤੇ ਇਹ ਮੁੰਡਾ ਆਇਆ ਆਪਣਾ ਨਵਾਂ, ਹਜੇ 3-4 ਦਿਨ ਹੀ ਹੋਏ ਆ ਤੇ ਮੈਂ ਇਹਨੂੰ ਘੁਮਾ ਦਈਏ, ਫੇਰ ਹੀ ਬੰਦਾ ਇੱਕ ਸਟ੍ਰੈਸ ਵਾਲੀ ਲੈਂਦਾ। ਮੈਂ ਕਿਹਾ ਕੰਮ ਕੁੰਮ ਦਾ ਕੋਈ ਚੱਕਰ ਨਹੀਂ, ਮੈਨੂੰ ਵੀ ਨਹੀਂ ਮਿਲਿਆ ਸੀ ਹਜੇ, ਚੱਲ ਮਿਲ ਗਿਆ ਹੁਣ, ਚੱਲ ਚੱਲੀ ਜਾਂਦਾ ਬਾਬੇ ਦੀ ਕਿਰਪਾ ਨਾਲ। ਕਿਤੇ ਜਾ ਵੜੀ ਤੇ ਕਿਤੇ ਜਾਂਦੇ ਨਹੀਂ। ਤੇ ਉਹ ਮੁੰਡਾ ਆਪਣਾ ਮਨਿੰਦਰ, ਉਹਨੇ ਆਪਣੀ ਬਹੁਤ ਹੈਲਪ ਕੀਤੀ ਆ। ਤੇ ਅੱਜ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਕੀ ਕਰਾਂਗੇ, ਸਾਰੀ ਅਪਡੇਟ ਦੇਵਾਂਗੇ ਸਾਡੇ ਨਾਲ। ਹਾਂਜੀ ਬਾਬੇ, ਤੁਹਾਨੂੰ ਪਤਾ ਪਹਿਲਾਂ ਮੀਂਹ ਪਈ ਜਾਂਦਾ ਸੀ, ਆਹ ਦੇਖ ਲਓ ਵੈਦਰ ਦਾ ਇੱਥੇ ਕੋਈ ਭਰੋਸਾ ਨਹੀਂ, ਧੁੱਪ ਨਿਕਲ ਆਈ। ਤੇ ਤੁਹਾਨੂੰ ਰਾਣੀ ਦਾ ਮਹਿਲ ਇੱਥੋਂ ਪਹਿਲਾਂ ਦੂਰੋਂ ਦਿਖਾਉਂਦੇ ਆ, ਨੇੜੇ ਜਾ ਕੇ ਵੀ ਦਿਖਾਵਾਂਗੇ। ਉਹ ਦੇਖੋ, ਤੁਸੀਂ ਦੇਖ ਸਕਦੇ ਹੋ। ਤੇ ਵੈਦਰ ਦਾ ਕੋਈ ਭਰੋਸਾ ਨਹੀਂ, ਹੁਣੀ 5 ਮਿੰਟ ਪਹਿਲਾਂ ਹੋ ਗਏ ਮੀਂਹ ਪਿਆ, ਹੁਣ ਧੁੱਪ ਨਿਕਲ ਆਈ। ਚਲੋ ਦਿੰਨੇ ਆ ਅਗਲੀ ਅਪਡੇਟ ਜੀ। ਬਾਬਿਓ, ਆਹ ਲੋਕੇਸ਼ਨ ਦੇਖੋ ਕਿੰਨੀ ਘੈਂਟ ਹੈ, ਦੇਖੋ ਕਿੰਨੀ ਸਫਾਈ ਯਾਰ, ਜੀ ਲੱਗਦਾ ਇੱਥੇ। ਦੇਖੋ ਆਪਾਂ ਕਹਿ ਦਿੰਨੇ ਆ ਬਾਹਰਲੇ ਦੇਸ਼ਾਂ 'ਚ ਫਰਕ ਤਾਂ ਹੈਗਾ, ਬਿਲਡਿੰਗਾਂ ਦੇਖੋ ਤੁਸੀਂ, ਕਿੰਨਾ ਵੈਦਰ, ਕਿੰਨਾ ਘੈਂਟ ਵਿਊ ਦੇਖੋ, ਪੂਰਾ ਘੈਂਟ ਗੱਲਬਾਤ। ਤੁਹਾਨੂੰ ਦੇਵਾਂਗੇ ਅਗਲੀ ਅਪਡੇਟ, ਅਸੀਂ ਜਾਈ ਜਾਂਦੇ ਆ, ਸਾਰੀ ਕੱਲੀ ਕੱਲੀ ਅਪਡੇਟ ਦਿਆ ਕਰਾਂਗੇ ਤੁਹਾਨੂੰ। ਸਾਡੇ channel ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ, ਜੇ ਕੋਈ ਕਮੀ ਪੇਸ਼ੀ ਹੁੰਦੀ ਆ ਅਸੀਂ ਉਹ ਦੂਰ ਕਰ ਲਿਆ ਕਰਾਂਗੇ, ਕਿਉਂ ਅਸੀਂ ਇੰਨੇ ਹਜੇ ਤਕੜੇ ਬਲੌਗਰ ਹੈ ਨਹੀਂ। ਤੁਹਾਨੂੰ ਜਿੰਨੀ ਅਸੀਂ ਦਿਖਾਵਾਂਗੇ ਸਾਰੀ ਗੱਲਬਾਤ, ਸਾਡੀ ਸਪੋਰਟ ਕਰਿਆ ਕਰੋ। ਦਿੰਨੇ ਅਗਲੀ ਅਪਡੇਟ ਜੀ ਤੁਹਾਨੂੰ। ਹਾਂਜੀ, ਇਹ ਹੈਗੀ ਆ ਹਾਈ ਸਟਰੀਟ Windsor ਦੀ, ਦੇਖ ਸਕਦੇ ਹੋ ਤੁਸੀਂ। ਤੇ ਇਧਰੋਂ ਘੈਂਟ ਗੱਲਬਾਤ ਹੈ। ਇਹ ਹਾਈ ਸਟਰੀਟ ਸ਼ੁਰੂ ਹੋ ਜਾਂਦੀ ਹੈ ਕਹਿੰਦੇ ਇੱਥੋਂ Windsor ਦੀ। ਦੇਖੋ ਕਿੰਨਾ ਘੈਂਟ ਵਿਊ ਆ। ਤੁਹਾਨੂੰ ਕੱਲੀ ਕੱਲੀ ਅਪਡੇਟ ਦੇਵਾਂਗੇ, ਸਾਡੇ ਨਾਲ ਜੁੜੇ ਰਹੋ ਬਸ। ਬਹੁਤ ਹੀ ਸਫਾਈ ਹੈ Windsor ਦੀ ਹਾਈ ਸਟਰੀਟ, ਤੁਸੀਂ ਦੇਖ ਸਕਦੇ ਹੋ। ਹਾਂਜੀ ਬਾਬਿਓ, ਆਪਾਂ ਇਸ ਟਾਈਮ Windsor ਦੀ ਹਾਈ ਸਟਰੀਟ ਤੇ ਆ। ਤੁਸੀਂ ਪਿੱਛੇ ਵਿਊ ਦੇਖ ਸਕਦੇ ਹੋ, ਪੂਰਾ ਘੈਂਟ ਵਿਊ ਆ ਤੇ ਸਫਾਈ ਸਫੂਈ ਪੂਰੀ ਘੈਂਟ ਗੱਲਬਾਤ ਹੈ। ਤੇ ਤੁਹਾਨੂੰ ਅਸੀਂ ਜਾ ਰਹੇ ਹਾਂ ਰਾਣੀ ਦੇ ਮਹਿਲ ਵੱਲ, ਕੱਲੀ ਕੱਲੀ ਅਪਡੇਟ ਦੇਵਾਂਗੇ ਤੁਹਾਨੂੰ। ਬਸ ਸਾਡੇ ਨਾਲ ਜੁੜੇ ਰਿਹਾ ਕਰੋ, ਸਾਨੂੰ ਸਪੋਰਟ ਦੀ ਲੋੜ ਆ, ਬਸ ਤੁਸੀਂ ਸਪੋਰਟ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਕਮੈਂਟ ਕਰਕੇ ਸਾਨੂੰ ਦੱਸ ਦਿਆ ਕਰੋ, ਉਹ ਅਸੀਂ ਦੂਰ ਕਰ ਲਿਆ ਕਰਾਂਗੇ। ਤੇ ਬਸ ਸਾਡੇ ਨਾਲ ਜੁੜੇ ਰਹੋ ਤੇ ਤੁਹਾਨੂੰ ਕੱਲੀ ਕੱਲੀ ਅਪਡੇਟ ਦੇਵਾਂਗੇ। ਇਹ ਹੈਗੀ ਆ Windsor ਦੀ ਹਾਈ ਸਟਰੀਟ, ਤੁਸੀਂ ਦੇਖ ਸਕਦੇ ਹੋ।
ਹਾਂਜੀ ਬਾਬਿਓ, ਇਹ ਮੁੰਡਾ ਮਾੜਾ ਜਿਹਾ ਹਜੇ ਨਵਾਂ ਨਵਾਂ ਸੀ, ਮੈਂ ਘੁਮਾ ਲਿਆ। ਜੀ ਲੱਗ ਗਿਆ ਤੇਰਾ? ਹੀ ਦੱਸ ਪਹਿਲਾਂ।
ਜੀ ਬਈ, ਬਹੁਤ ਵਧੀਆ ਲੱਗਿਆ ਜੀ।
ਸਾਡੇ ਨਾਲ ਜੀ ਲੱਗਿਆ?
ਹਾਂ ਹਾਂ।
ਆ ਕਹਿੰਦਾ ਜੀ ਲਵਾਤਾ ਤੁਸੀਂ। ਮੈਂ ਕਿਹਾ ਆਪਾਂ ਤਾਂ ਜੀ ਲਵਾਉਣੇ ਆ, ਪਿੰਡ ਵੀ ਜੀ ਲਵਾਈ ਰੱਖਦੇ ਸੀ ਤੇ ਵੱਧ ਤੋਂ ਵੱਧ ਸਾਡੀ ਵੱਧ ਸਪੋਰਟ ਕੀਤੀ ਉਹ ਬਾਈ ਨੇ, ਇਹਦਾ ਨਾਮ ਮਨਿੰਦਰ ਆ।
ਇਹ ਹੈਗਾ ਅਮਰਿੰਦਰ।
ਬਹੁਤ ਬਈ ਅਮਨਿੰਦਰ ਸਾਡੀ ਪੂਰੀ ਫੁੱਲ ਸਪੋਰਟ ਕੀਤੀ ਆ।
ਇਹਨੂੰ ਬਈ ਇੱਥੋਂ ਦਾ ਪੂਰਾ ਐਕਸਪੀਰੀਅੰਸ ਆ।
ਐਕਸਪੀਰੀਅੰਸ ਕਹੋ ਬਾਈ ਨੂੰ ਹੋ ਗਏ 2-2.5 ਸਾਲ ਹੋ ਗਏ ਤੇ ਹੁਣ ਬਾਈ ਕਹਿੰਦਾ ਤੁਹਾਨੂੰ ਸਾਰਾ ਅਸੀਂ ਟਰੈਵਲ ਕਰਾਉਣਾ ਤੇ ਤੁਹਾਨੂੰ ਵੀ ਮੈਂ ਚੱਲ ਨਾਲ ਨਾਲ ਦਿਖਾ ਦਈਏ ਤੇ ਚੱਲ ਦਿੰਨੇ ਆ ਅਗਲੀ ਅਪਡੇਟ ਅਸੀਂ।
ਕਰਨ ਕਰਾਉਣਾ ਰੱਬ ਆ ਬਈ, ਮੇਰਾ ਤਾਂ ਇੱਕ ਜਰੀਆ। ਮੈਂ ਤੁਹਾਨੂੰ ਰਾਹ ਦਿਖਾਤਾ।
ਚਲੋ ਬਾਈ ਫਿਰ ਵੀ ਚੱਲ ਇੱਕ ਬੰਦੇ ਦੀ ਸਪੋਰਟ ਹੁੰਦੀ ਆ ਨਹੀਂ। ਅੱਜ ਕੱਲ੍ਹ ਤੈਨੂੰ ਪਤਾ ਹੀ ਕੋਈ ਕੰਮ ਤੇ ਹੁੰਦਾ, ਕੋਈ ਏਅਰਪੋਰਟ ਤੋਂ ਲੈਣ ਨਹੀਂ ਆਉਂਦਾ, ਕੋਈ ਘਰੇ ਨਹੀਂ ਰੱਖਦਾ। ਇਹ ਬੰਦੇ ਨੇ ਦੇਖੋ ਆਪਦਾ ਕੰਮ ਛੱਡ ਕੇ ਸਾਨੂੰ ਲੈਣ ਆਇਆ, ਚਲੋ ਪੂਰੀ ਸੇਵਾ ਪਾਣੀ ਕੀਤੀ ਆ। ਆਪਾਂ ਉਹ ਬੰਦੇ ਦਾ ਅਹਿਸਾਨ ਭੁੱਲਣਾ ਨਹੀਂ ਚਾਹੀਦਾ ਤੁਹਾਨੂੰ ਵੀ, ਤੁਸੀਂ ਵੀ ਸਿਆਣੇ ਹੋ, ਤਾਂ ਕਰਕੇ ਚਲੋ ਦਿੰਨੇ ਆ ਜੀ ਅਗਲੀ ਅਪਡੇਟ। ਹਾਂਜੀ ਬਾਬਿਓ, ਆਪਾਂ ਪਹੁੰਚ ਚੁੱਕੇ ਰਾਣੀ ਦੇ ਮਹਿਲ, ਤੁਸੀਂ ਪਿੱਛੇ ਦੇਖ ਸਕਦੇ ਹੋ ਤੇ ਸਾਰਾ ਆਹ ਪਿੱਛੇ ਪਿੱਛੇ ਨਦੀ ਜਾਂਦੀ ਆ, ਕਿੰਨਾ ਘੈਂਟ ਵਿਊ ਆ ਤੇ ਗਾਹਾਂ ਤੁਹਾਨੂੰ ਸਾਰੀ ਅਪਡੇਟ ਦੇਵਾਂਗੇ ਕਿਉਂ ਇੱਥੇ ਲੋਕ ਟਰੈਵਲ ਕਰਨ ਆਉਂਦੇ ਹੁੰਦੇ ਆ, ਖਾਸ ਕਰਕੇ ਵਧੀਆ ਘੈਂਟ ਗੱਲਬਾਤ ਆ। ਮਾੜਾ ਜਿਹਾ ਐਕਸਪੀਰੀਅੰਸ ਆਪਾਂ ਬਾਈ ਤੋਂ ਲੈਣਾ। ਬਾਈ ਜੀ, ਜਿਹੜੀ ਉਹ ਨਦੀ ਆ ਦੀ ਉੱਥੇ ਲੰਡਨ ਬ੍ਰਿਜ ਵਾਲੀ ਆ ਕਿ ਹੋਰ ਕਿਤੇ ਆ?
ਇਹ ਨਹੀਂ ਲੰਡਨ ਬ੍ਰਿਜ ਵਾਲੀ ਨਹੀਂ ਹੈਗੀ ਬਈ, ਇਹ ਸਾਰੇ ਸ਼ਹਿਰਾਂ ਦੇ ਵਿੱਚ ਦੀ ਲੰਘਦੀ ਆ। ਹਰੇਕ ਕੋਈ ਵੀ ਸਿਟੀ ਆ, ਹਰੇਕ ਸਿਟੀ ਦੇ ਵਿੱਚ ਦੀ ਲੰਘਦੀ ਆ।
ਓਕੇ ਓਕੇ, ਠੀਕ ਆ ਠੀਕ ਆ। ਤੇ ਤੁਸੀਂ ਇੱਧਰ ਵੀ ਵਿਊ ਦੇਖ ਸਕਦੇ ਹੋ ਕਿੰਨਾ ਘੈਂਟ ਉੱਥੇ ਆਪਾਂ ਬਗਤਾ ਕਹਿ ਦਿੰਦੇ ਆ, ਦੇਖੋ ਕਿੰਨੀਆਂ ਫਿਰਦੀਆਂ ਉੱਥੇ ਪਿੱਛੇ, ਤੁਸੀਂ ਘਰ ਦੇਖ ਸਕਦੇ ਹੋ, ਤੁਹਾਨੂੰ ਦਿਖਾ ਵੀ ਦਿੰਦੇ ਆ। ਉਹ ਦੇਖੋ ਕਿੰਨਾ ਘੈਂਟ ਵਿਊ ਆ, ਲੋਕ ਬਹੁਤ ਟਰੈਵਲ ਕਰਦੇ ਆ ਇੱਥੇ। ਤੁਸੀਂ ਵਿਊ ਦੇਖ ਸਕਦੇ ਹੋ ਤੇ ਉਹ ਸਾਹਮਣੇ ਮਹਿਲ ਆ, ਝੰਡਾ ਤੁਸੀਂ ਦੇਖ ਸਕਦੇ ਹੋ ਤੇ ਤੁਹਾਨੂੰ ਦਿੰਦੇ ਆ ਅਗਲੀ ਅਪਡੇਟ। ਹਾਂਜੀ ਬਾਬਿਓ, ਅਸੀਂ ਬਸ ਨੇੜੇ ਹੀ ਪਹੁੰਚਣਾ ਰਾਣੀ ਦੇ ਮਹਿਲ ਤੇ ਤੁਸੀਂ ਪਿੱਛੇ ਦੇਖ ਸਕਦੇ ਹੋ ਕਿੰਨਾ ਘੈਂਟ ਵਿਊ ਆ ਤੇ ਆਹ ਆ ਗਈ ਇੱਥੇ ਸਟਰੀਟ ਆ ਗਈ, ਬਹੁਤ ਘੈਂਟ ਗੱਲਬਾਤ ਆ ਤੇ ਤੁਹਾਨੂੰ ਦਿਖਾਉਣੇ ਆ ਸਾਰੀ ਗੱਲਬਾਤ। ਦੇਖੋ ਇਹ ਵਿਊ ਤੁਸੀਂ ਦਿਖਾ, ਨਜ਼ਾਰਾ ਦੇਖੋ। ਚੱਲ ਦਿੰਨੇ ਆ ਅਗਲੀ ਅਪਡੇਟ। ਰਾਣੀ ਦੇ ਮਹਿਲ ਵੱਲ ਜਾ ਰਹੇ ਆ, ਇਹ ਆਪਣੇ ਯਾਰ ਦੋਸਤ। ਚਲੋ ਆਜੋ ਮੁੰਡਿਓ, ਜਾਂਦੇ ਆ। ਤੇ ਹੋਰ ਕਿੰਨੀ ਕੁ ਵਾਟ ਰਹਿ ਗਈ ਬਾਈ ਹੁਣ?
ਚਲੋ ਬਸ ਨੇੜੇ ਹੀ ਆ ਗਏ ਬਈ।
ਨੇੜੇ ਹੀ ਆ ਗਏ। ਤੇ ਇਹ ਮੁੰਡਾ ਅੱਜ ਖੁਸ਼ ਹੋਇਆ ਆਪਣਾ, ਬਸ ਜਿਗਰੀ ਯਾਰ ਆ ਇਹਨੂੰ। ਬਸ ਇਹਨੂੰ ਮੈਂ ਆਖਿਆ ਜੀਜੂ ਦਾ ਕੋਈ ਚੱਕਰ ਨਹੀਂ, ਤੈਨੂੰ ਕੰਮ ਕੁੰਮ ਵੀ ਦਵਾ ਦਾਂਗੇ, ਬਸ ਇੱਥੇ ਯਾਰ ਟੈਨਸ਼ਨ ਲੈ ਕੇ ਕੋਈ ਫਾਇਦਾ ਵੀ ਨਹੀਂ ਹੈ ਵੀ, ਟੈਨਸ਼ਨ ਲੈ ਕੇ ਕੋਈ ਫਾਇਦਾ ਨਹੀਂ ਤੇ
ਨਹੀਂ ਫਾਇਦਾ ਬਈ, ਟੈਨਸ਼ਨ ਲਈ ਚੱਲ ਕੋਈ ਫੇਰ ਕਿਹੜਾ ਕੰਮ ਮਿਲ ਜੂਗਾ।
ਫੇਰ ਕਿਹੜਾ ਕੰਮ ਮਿਲ ਜੂ। ਉਹਨੂੰ ਆਖਿਆ ਟੈਨਸ਼ਨ ਨਾ ਲੈ, ਸਭ ਕੁਛ ਜਦੋਂ ਰੱਬ ਨੇ ਇੱਥੋਂ ਤੱਕ ਪਹੁੰਚਾ ਤੇ ਗਾਹਾਂ ਵੀ ਰੱਬ
ਸਹੀ ਗੱਲ।
ਬਈ।
ਕਰਾਊ ਹੀਲਾ।
ਜਦੋਂ ਜਦੋਂ ਤੁਸੀਂ ਆ ਗਏ ਇੱਥੇ, ਠੀਕ ਹੈ, ਘਰੇ ਨਾ ਬੈਠੋ, ਜਿੰਨਾ ਹੋ ਸਕਦਾ ਬਾਹਰ ਨਿਕਲੋ, ਲੋਕਾਂ 'ਚ ਵਿਚਰੋ, ਲੋਕਾਂ ਨਾਲ ਗੱਲਬਾਤ ਕਰੋ, ਕੰਮ ਆਟੋਮੈਟਿਕ ਆਪੇ ਕੋਈ ਨਾ ਕੋਈ ਦਵਾ ਹੀ ਦਿੰਦਾ। ਬਸ ਘਰੇ ਬਹਿ ਕੇ ਨਹੀਂ ਕੰਮ ਮਿਲਦਾ, ਬਾਹਰ ਨਿਕਲੋਗੇ ਫੇਰ ਕੰਮ ਮਿਲਣਾ।
ਹਾਂ ਬਾਈ, ਮੈਨੂੰ ਵੀ ਦੇਖ ਲਓ, ਮੈਂ ਤੇ ਭਾਈ ਅਸੀਂ ਸੰਡੇ ਨੂੰ ਗਏ ਸੀ ਉੱਥੇ ਹਾਈ ਸਟਰੀਟ ਤੇ, ਮੈਂ ਹੋਟਲਾਂ 'ਚ ਗਾਹਾਂ ਦੀ ਗਾਹਾਂ ਕੰਮ ਪੁੱਛਿਆ ਵੀ ਕੰਮ ਹੈਗਾ, ਕੰਮ ਹੈਗਾ। ਚਲੋ ਇੱਕ ਮੈਂ ਆਪਦਾ ਨੰਬਰ ਲਿਖਾਇਆ ਆ ਤੇ ਆਥਣ ਨੂੰ ਮੈਨੂੰ ਮੈਸੇਜ ਆ ਗਿਆ, ਚਲੋ ਮੈਨੂੰ ਕੰਮ ਮਿਲ ਗਿਆ। ਚਲੋ ਐਂ ਹੁੰਦਾ ਬਾਈ, ਕੋਈ ਘਰੇ ਬਹਿ ਕੇ ਤਾਂ ਕੰਮ ਕੋਈ ਦੇਣ ਨਹੀਂ ਆਉਂਦਾ, ਬਸ ਸਟਰਗਲ ਆ, ਸਟਰਗਲ ਕਰੋ, ਕੰਮ ਵਾਧੂ ਆ। ਵਿੱਚ ਕਹਿ ਦਿੰਦੇ ਯੂਕੇ 'ਚ ਕੰਮ ਹੈ ਨਹੀਂ, ਕੰਮ ਹੈ ਨਹੀਂ, ਕੰਮ ਵਾਧੂ ਹੈ ਵੀ ਕੰਮ ਕਰਨ ਵਾਲਾ ਬੰਦਾ ਹੋਵੇ।
ਵਿੱਚ ਕਹਿ ਦਿੰਦੇ ਨਾ ਪਿੰਡਾਂ 'ਚ ਉਹੀ ਬੰਦਾ ਉੱਥੇ ਕੰਮ ਹੈ ਨਹੀਂ, ਭੁੱਖੇ ਮਰੀ ਜਾਂਦਾ, ਭੁੱਖੇ ਮਰੀ ਵਾਲਾ ਵੀ ਕੰਮ ਹੈ ਨਹੀਂ।
ਬਈ ਬੰਦਾ ਕੰਮ ਕਰਨ ਵਾਲਾ ਚਾਹੀਦਾ, ਕੰਮ ਵਾਧੂ ਆ।
ਕੰਮ ਵਾਧੂ ਆ, ਕਿਉਂ ਬਈ?
ਆਉਂਦਾ ਹੋਵੇ ਬੰਦੇ ਨੂੰ।
ਮੈਂ ਵੀ ਪਹਿਲਾਂ ਹੀ ਕਹਿੰਦਾ ਹੁੰਦਾ ਸੀ, ਕਿਉਂ ਮੈਨੂੰ ਇੱਕ ਮਹੀਨਾ ਹੋ ਗਿਆ, ਮੈਂ ਐਕਸਪੀਰੀਅੰਸ ਦੇਖ ਲਿਆ ਵੀ ਕੰਮ ਵਾਧੂ ਆ, ਬੰਦਾ ਕਰਨ ਵਾਲਾ ਹੋਵੇ। ਹੁਣ ਆਪਾਂ ਤਾਂ ਹੀ ਭਾਲ ਲੈਂਦੇ ਆ, ਆਪਾਂ ਰੈਸਟੋਰੈਂਟ ਤੇ ਕੁਰਸੀ ਵਾਲੀ ਜੌਬ ਹੋਵੇ, ਉਹ ਤਾਂ ਭਰਾਵਾ ਉੱਥੇ ਤਾਂ ਬਾਹਲੇ ਹੁੰਦੇ ਆ, ਹੋਰ ਪਾਸੇ ਕੋਈ ਜਾਂਦਾ ਨਹੀਂ। ਤਾਂ ਕਰਕੇ ਕੰਮ ਤਾਂ ਵਾਧੂ ਆ, ਤੁਸੀਂ ਆਓ, ਵਧੀਆ ਲਾਈਫ ਸੈੱਟ ਕਰੋ। ਚਲੋ ਅਗਲੀ ਵਾਰ ਤੁਹਾਨੂੰ ਦਿਖਾਉਣੇ ਆ ਗਾਹਾਂ ਰਾਣੀ ਦਾ ਮਹਿਲ। ਤੁਸੀਂ ਦੇਖ ਸਕਦੇ ਹੋ ਵਿਊ, ਅਸੀਂ ਜਾਈ ਜਾਂਦੇ ਆ ਹੁਣ। ਹਾਂਜੀ, ਆਪਾਂ ਹੁਣ ਪਹੁੰਚ ਚੁੱਕੇ ਆ ਰਾਣੀ ਦੇ ਮਹਿਲ Windsor। ਤੁਸੀਂ ਇੱਧਰ ਕੈਮਰਾ ਮਰਵਾ ਦਿੰਦੇ, ਵਿਊ ਕਿੰਨਾ ਘੈਂਟ ਆ ਗਿਆ, ਲੋਕ ਟਰੈਵਲ ਕਰਨ ਆਉਂਦੇ ਆ। ਤੇ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੇ ਹੁਣ ਕੱਲੀ ਕੱਲੀ ਅਪਡੇਟ ਦੇਵਾਂਗੇ, ਦੇਖਦੇ ਆ ਅੰਦਰ ਕੀ ਗੱਲਬਾਤ ਆ, ਕਿਉਂਕਿ ਅੱਜ ਐਂਟਰੀ ਹੋ ਜੂਗੀ, ਅੱਜ ਹੋ ਸਕਦੀ ਆ, ਤੇ ਜਾਵਾਂਗੇ ਅਸੀਂ ਅੰਦਰ ਤੇ ਦਿੰਦੇ ਆ ਅਗਲੀ ਅਪਡੇਟ। ਜੀ ਬਾਬਿਓ, ਅਸੀਂ ਅੰਦਰ ਸਾਰਾ ਕੁਝ ਦੇਖਿਆ ਏ, ਅੰਦਰ ਵੀਡੀਓ ਅਲਾਊਡ ਨਹੀਂ ਸੀ, ਤਾਂ ਕਰਕੇ ਤੁਹਾਨੂੰ ਦਿਖਾਇਆ ਨਹੀਂ। ਤੁਸੀਂ ਬਾਹਰ ਦਾ ਵਿਊ ਦੇਖ ਸਕਦੇ ਹੋ, ਤੁਸੀਂ ਆ ਸਕਦੇ ਹੋ, ਬਹੁਤ ਵਧੀਆ ਦੇਖਣ ਨੂੰ ਜਗ੍ਹਾ ਇਹ। ਤੇ ਹੁਣ ਤੁਹਾਨੂੰ ਇਹਦੇ ਨੇੜੇ ਤੇੜੇ ਦੀਆਂ ਸਾਰੀਆਂ ਪਲੇਸ ਦਿਖਾਵਾਂਗੇ, ਕੀ ਗੱਲਬਾਤ ਆ। ਬਾਈ ਨੂੰ ਪੁੱਛਦੇ ਆ, ਨੇੜੇ ਤੇੜੇ ਬਹੁਤ ਦੇਖਣ ਨੂੰ ਬਹੁਤ ਕੁਛ ਆ ਬਈ।
ਹਾਂ ਬਈ, ਬਹੁਤ ਕੁਛ ਹੈ ਇੱਥੇ। ਬਹੁਤ ਪੁਰਾਣਾ ਇੰਜਨ ਹੈ ਇੱਕ ਇੱਥੇ ਰੇਲਵੇ ਸਟੇਸ਼ਨ 'ਤੇ ਆ, ਬਹੁਤ ਪੁਰਾਣਾ
ਅੱਛਾ, ਉਹ ਵੀ ਦਿਖਾਵਾਂਗੇ ਤੁਹਾਨੂੰ ਤੇ ਦਿੰਨੇ ਆ ਅਗਲੀ ਅਪਡੇਟ ਤੁਹਾਨੂੰ ਅਗਲੀ ਜੀ।
ਇੱਥੋਂ ਤੁਸੀਂ ਟਿਕਟ ਲੈ ਕੇ ਜਾ
ਇੱਥੋਂ ਬਾਈ ਤੁਸੀਂ ਟਿਕਟ ਲੈ ਸਕਦੇ ਹੋ ਜੇ ਤੁਸੀਂ ਦੇਖਣਾ ਹੋਵੇ। ਜਾਂ ਤੁਸੀਂ ਦਿਖਾ ਸਕਦਾ ਤੁਹਾਨੂੰ ਮੈਂ, ਇੱਥੋਂ ਟਿਕਟਾਂ ਮਿਲਦੀਆਂ, ਐਂਟਰ ਹੋ ਕੇ ਉਧਰ ਤੁਸੀਂ ਬਾਹਰ ਆ ਸਕਦੇ ਹੋ। ਬਹੁਤ ਹੀ ਵਧੀਆ, ਤੁਸੀਂ ਆਓ ਇੱਕ ਵਾਰ ਜ਼ਰੂਰ ਆਓ ਇੱਥੇ। ਜੇ ਜਿਹੜਾ ਬੰਦਾ ਲੰਡਨ ਹੈਗਾ ਨਾ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਇੱਥੇ। ਹਾਂਜੀ ਬਾਬਿਓ, ਉਧਰੋਂ ਬਾਅਦ ਤੁਹਾਨੂੰ ਅਸੀਂ ਆਹ ਦਿਖਾ ਰਹੇ ਹਾਂ ਇੱਕ ਬੁੱਤ, ਇਹ ਇੱਥੋਂ ਦੀ ਰਾਣੀ ਹੈ। ਵੈਸੇ ਤੁਹਾਨੂੰ ਇੱਥੇ ਇਨਫੋਰਮੇਸ਼ਨ ਦੇ ਦਿੰਦੇ ਆ, ਤੁਸੀਂ ਦੇਖ ਸਕਦੇ ਹੋ ਇਹ ਲਿਖਿਆ ਵਾ। ਇੰਨੀ ਇੰਗਲਿਸ਼ ਤਾਂ ਆਪਾਂ ਨੂੰ ਵੀ ਨਹੀਂ ਆਉਂਦੀ। ਤੇ ਮੇਨ ਸਾਨੂੰ ਪਤਾ ਲੱਗਿਆ ਇੱਥੋਂ ਨੇੜੇ ਤੇੜੋਂ ਮਾੜਾ ਮੋਟਾ ਕਹਿੰਦੇ ਆ ਰਾਣੀ ਹੈ ਇੱਥੋਂ ਦੀ, ਉਹਦਾ ਆ ਬੁੱਤ ਬਣਿਆ ਵਾ। ਤੇ ਗਾਹਾਂ ਦਿੰਦੇ ਆ ਤੁਹਾਨੂੰ ਅਗਲੀ ਅਪਡੇਟ ਅਸੀਂ। ਹਾਂਜੀ ਬਾਬਿਓ, ਅਸੀਂ ਆ ਗਏ ਇੱਥੇ। ਇਹ ਗੇਟ ਬਣਿਆ ਵਾ, ਟਾਈਮ 1897 ਦਾ ਬਣਿਆ ਵਾ ਤੇ ਬਹੁਤ ਹੀ ਘੈਂਟ ਵਿਊ ਆ, ਤੁਸੀਂ ਦੇਖ ਸਕਦੇ ਹੋ। ਤੁਸੀਂ ਅੰਦਰ ਵੀ ਦਿਖਾਵਾਂਗੇ ਸਾਰੀ ਗੱਲਬਾਤ। ਆ ਜਾਓ ਫਿਰ ਦੇਖਦੇ ਆ, ਆ ਜਾਓ ਮੁੰਡਿਓ। ਉਹ ਆਪਣੇ ਯਾਰ ਦੋਸਤ ਆ ਨਾਲ, ਤੁਹਾਨੂੰ ਪਤਾ ਹੀ ਆ। ਤੇ ਤੁਹਾਨੂੰ ਦਿੰਨੇ ਆ ਅਗਲੀ ਅਪਡੇਟ। ਦੇਖ ਸਕਦੇ ਹੋ, ਇਹ 1897 ਚ ਬਣਿਆ ਵਾ। ਹਾਂਜੀ ਬਾਬਿਓ, ਇੱਥੇ ਸਾਰੇ ਬ੍ਰਾਂਡ ਆ ਗਏ ਤੇ ਜਿਵੇਂ ਕੱਪੜਿਆਂ ਦੀ ਦੁਕਾਨ ਆਪਾਂ ਐਰਾ ਵਗੈਰਾ ਤੇ ਹੋਰ ਕੋਈ ਚੀਜ਼ਾਂ ਤੇ ਭਾਂਡੇ ਭੁੰਡੇ ਵੀ ਲੈ ਸਕਦੇ ਆ, ਸਾਰਾ ਕੁਝ ਇੱਥੇ। ਕੋਈ ਹਾਈ ਸਟਰੀਟ ਆ ਗਈ, ਹਾਈ ਸਟਰੀਟ ਵਾਂਗੂ ਆ ਗਈ ਮੇਨ ਇਹ। ਤੇ ਹੋਰ ਤੁਹਾਨੂੰ ਦਿਖਾ ਸਕਦਾ ਇੱਧਰ ਵਿਊ। ਉਹ ਆਪਣੇ ਯਾਰ ਦੋਸਤ ਆ ਤੇ ਵੈਦਰ ਪੂਰਾ ਘੈਂਟ ਆ ਤੇ ਬਹੁਤ ਲੋਕ ਇੱਥੇ ਘੁੰਮਣ ਆਉਂਦੇ ਆ। ਤੁਸੀਂ ਵੀ ਆਓ, ਇੱਕ ਵਾਰ ਜ਼ਰੂਰ ਆਓ, ਵਧੀਆ ਦੇਖਣ ਨੂੰ ਜਗ੍ਹਾ ਵਧੀਆ ਸਾਰੀ।
ਦੇਖ ਸਕਦੇ ਹੋ ਤੁਸੀਂ। ਹਾਂਜੀ ਬਾਬਿਓ, ਇਹ ਹੈਗਾ ਇੰਜਨ, ਇਹਦਾ ਨਾਂ ਹੈਗਾ ਦਾ ਕੁਈਨ। ਕਹਿੰਦੇ ਬਹੁਤ ਪੁਰਾਣਾ ਇੰਜਨ ਆ ਇਹ। ਇਹਦੀ ਆਪਾਂ ਹਿਸਟਰੀ ਦੇਖਦੇ ਆ, ਤੁਹਾਨੂੰ ਸਾਰਾ ਗੱਲਬਾਤ ਦੱਸਾਂਗੇ। ਇਹ ਤੁਸੀਂ ਪਹਿਲਾਂ ਦਿਖਾ ਸਕਦਾ ਤੁਹਾਨੂੰ ਮੈਂ ਇਹ ਹਿਸਟਰੀ, ਤੁਸੀਂ ਪੜ੍ਹ ਸਕਦੇ ਹੋ। ਇਹ 'ਚ ਕਿੰਨੀਆਂ ਕਿੰਨੀਆਂ ਭਾਸ਼ਾਵਾਂ 'ਚ ਲਿਖੀ ਹੈ ਬਈ ਹਿਸਟਰੀ ਇਹ?
ਬਈ ਇਹ ਇੰਗਲਿਸ਼, ਫਰਾਂਸ, ਡੱਚ, ਇਟਾਲੀਅਨ।
ਤੇ ਸਾਨੂੰ ਸਾਰੀ ਆਪਾਂ ਕੀ ਗੱਲਬਾਤ ਆ ਦੱਸੋ ਜੀ।
ਬਈ ਇਹ 1894 ਚ ਬਣਿਆ ਸੀ ਪਹਿਲਾਂ ਇਹ।
ਠੀਕ ਹੈ।
ਤੇ ਇਹ ਤੋਂ ਬਾਅਦ ਇਹਨੂੰ ਰੀਪੇਂਟ ਕੀਤਾ ਗਿਆ 1997 ਚ, ਦੁਬਾਰੇ ਰੰਗ ਕੀਤਾ ਇਹਨੂੰ 1897 ਚ।
ਠੀਕ ਹੈ।
ਤੇ ਇਹ ਤੋਂ ਬਾਅਦ ਇਹਦਾ ਨਾਂ ਰੱਖਦਾ ਦੀ ਕਿਊਨ।
ਦਾ ਕੁਈਨ।
ਹਾਂ।
ਓਕੇ, ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਪੇਂਟ ਕੀਤਾ ਵਾ।
ਹਾਂ, ਇਹ
ਇਹ ਲੋਕ ਜ਼ਿਆਦਾਤਰ ਦੇਖਣ ਹੀ ਆਉਂਦੇ ਇਹਨੂੰ ਤੇ ਬਹੁਤ ਪੁਰਾਣਾ ਇਹ ਇੰਜਣ ਆ।
1912 ਚ ਇਹਦੀ ਸਰਵਿਸ ਵੀ ਕੀਤੀ ਇਹਨਾਂ ਨੇ।
ਸਰਵਿਸ ਕੀਤੀ ਗਈ ਹੈ ਜੀ।
ਸਰਵਿਸ ਕੀਤੀ ਆ। ਓਕੇ ਓਕੇ ਓਕੇ। ਇਹ ਸਾਹਮਣੇ ਰੇਲਵੇ ਸਟੇਸ਼ਨ ਆ ਗਿਆ।
ਤੇ ਲਾਈਨ ਮੁੱਕ ਜਾਂਦੀ ਇੱਥੇ ਆ।
ਇੱਥੋਂ ਇੱਥੇ ਆ ਕੇ ਐਂਡ ਹੋ ਜਾਂਦਾ।
ਹਾਂ।
ਓਕੇ ਜੀ, ਇੱਥੋਂ ਟਿਕਟ ਆਫਿਸ ਆ ਗਿਆ ਇਹ ਤੇ ਬਹੁਤ ਸਾਰੇ ਲੋਕ ਇੱਥੇ ਵਿਜ਼ਿਟ ਕਰਦੇ ਆ ਤੇ ਅਗਲੀ ਅਪਡੇਟ ਦਿੰਨੇ ਆ ਜੀ ਤੁਹਾਨੂੰ ਫਿਰ। ਹਾਂਜੀ ਬਾਬਿਓ, ਹੁਣ ਮੁੰਡੇ ਕਹਿੰਦੇ ਥੱਕ ਗਏ, ਖਾਈਏ ਪੀਏ, ਭੁੱਖ ਲੱਗੀ ਪਈ ਆ। ਮੈਂ ਕਿਹਾ ਚਲੋ ਹੁਣ ਅਸੀਂ ਇੱਥੇ ਸਰਚ ਕੀਤਾ ਮੈਕਡੋਨਲਡ, ਕਿਉਂਕਿ ਮੈਕਡੋਨਲਡ ਇੱਥੇ ਚੀਪ ਆ, ਠੀਕ ਹੈ ਨਾ? ਹੋਰ ਇੱਥੇ ਮਹਿੰਗੇ ਵੀ ਆ। ਚਲੋ ਮੈਕਡੋਨਲਡ ਠੀਕ ਹੁੰਦਾ, ਖਾਣਾ ਵੀ ਵਧੀਆ ਹੁੰਦਾ। ਹਾਂਜੀ ਬਾਬੇ, ਹੁਣ ਅਸੀਂ ਆਰਡਰ ਕਰ ਰਹੇ ਆ, ਬਾਈ ਦੱਸੂਗਾ। ਵੈਜ ਕਰ ਲਓ, ਇੱਥੇ ਇਦਾਂ ਦੇ ਆਰਡਰ ਹੁੰਦੇ ਆ ਵੈਜ। ਹਾਂਜੀ ਬਾਬਿਓ, ਹੁਣ ਅਸੀਂ ਨਦੀ ਕਿਨਾਰੇ ਆ ਗਏ। ਇੱਥੇ ਦੇਖ ਤੋਂ ਵਕਤ ਬਹੁਤ ਆ ਇੱਥੇ, ਟੂ ਮੱਚ ਆ ਇੱਥੇ, ਤੇ ਤੁਹਾਨੂੰ ਦਿਖਾਉਣੇ ਆ। ਦੇਖੋ, ਵਿਊ ਬਹੁਤ ਘੈਂਟ ਆ। ਉਹ ਬੋਟ ਆ ਗਈ, ਜੇ ਕਿਸੇ ਨੇ ਆਪਾਂ ਲੈਣੀ ਹੋਵੇ ਬੋਟ ਅੰਦਰ। ਹਾਂਜੀ ਬਾਬਿਓ, ਹੁਣ ਅਸੀਂ ਆ ਗਏ, ਨਦੀ ਕਿਨਾਰੇ ਬੈਠੇ ਆ। ਮੈਂ ਕਿਹਾ 2 ਮਿੰਟ ਕਰ ਲਈਏ ਆਰਾਮ। ਉਧਰੋਂ ਖਾ ਪੀ ਕੇ ਹੁਣ ਅਸੀਂ ਇੱਧਰ ਨੂੰ ਆ ਗਏ ਤੇ ਵਿਊ ਬਹੁਤ ਘੈਂਟ ਆ, ਤੁਸੀਂ ਦੇਖ ਸਕਦੇ ਹੋ। ਉਹ ਦੇਖੋ, ਉਹ ਬੋਟ ਖੜੀ ਆ, ਜੇ ਕਿਸੇ ਨੇ ਆਪਾਂ ਲੈ ਸਕਦੇ ਹੁੰਦੇ ਪ੍ਰਾਈਵੇਟ, ਅੰਦਰ ਆਪਾਂ ਘੁੰਮ ਫਿਰ ਸਕਦੇ ਆ। ਤੇ ਬਾਕੀ ਆਪਾਂ ਐਕਸਪੀਰੀਅੰਸ ਲੈਂਦੇ ਆ ਬਾਈ ਤੋਂ, ਕਿਉਂ ਬਾਈ ਨੂੰ ਬਹੁਤ ਟਾਈਮ ਹੋ ਗਿਆ ਇੱਥੇ। ਹਾਂਜੀ ਬਾਈ, ਦੱਸੋ ਕੀ ਗੱਲਬਾਤ ਹੈ ਇੱਥੇ?
ਗੱਲਬਾਤ ਤਾਂ ਬਸ ਇਹੀ ਹੈ, ਇੱਥੇ ਲੋਕ ਆਉਂਦੇ ਆ ਟਰੈਵਲਰ ਜਿਹੜੇ ਹਨਾ ਸਾਰੇ, ਤੇ ਆ ਜਿਹੜੇ ਬੋਟਾਂ ਇਹ ਰੈਂਟ ਤੇ ਮਿਲ ਜਾਂਦੀਆਂ, ਰੈਂਟ ਤੇ ਲੈ ਕੇ ਕਾਫੀ ਵਾਟ ਬੰਦਾ ਵਗ ਜਾਂਦਾ ਘੁੰਮ ਘਾਮ ਕੇ।
ਓਕੇ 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 ਓਕੇ। ਛੋਟੀ ਛੋਟੀ ਬੋਟ ਵੀ ਮਿਲ ਸਕਦੀ ਆ?
ਛੋਟੀ ਮਿਲ ਜਾਂਦੀ ਆ ਜਿਵੇਂ ਉਹ ਛੋਟੀ ਮਿਲ ਜਾਂਦੀ ਆ।
ਉਹ ਦੇਖੋ, ਤੁਹਾਨੂੰ ਦਿਖਾ ਸਕਦੇ ਆ ਜੀ, ਉਹ ਛੋਟੀ ਬੋਟ ਆ, ਉਹ ਛੋਟੀ ਜਿਹੀ ਫਿਰਦੇ ਆ ਤਾਂ ਕਰਕੇ।
ਉਹ ਛੋਟੀ ਤੇ ਫਿਰਦੇ ਉਹਦੀ।
ਹੋਰ ਕੋਈ ਗੱਲਬਾਤ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹੋਰ ਬਸ ਵਧੀਆ, ਇੰਜੋਏ ਕਰਨ ਨੂੰ ਵਧੀਆ ਚੀਜ਼ ਆ, ਵਧੀਆ।
ਠੀਕ ਆ। ਮੇਰੇ ਹਿਸਾਬ ਨਾਲ ਮੈਨੂੰ ਤਾਂ ਇਹ ਫੀਲਿੰਗ ਆਈ ਜਿਵੇਂ ਬਠਿੰਡੇ ਵਾਲੀ ਆਪਾਂ ਨਹਿਰਾਂ ਤੇ ਬੈਠੇ ਹੁੰਨੇ ਆ, ਬਠਿੰਡੇ ਵਾਲੀ ਝੀਲਾਂ ਤੇ ਬੈਠੇ ਹੁੰਨੇ ਆ,
ਬਠਿੰਡੇ ਵਾਲੀਆਂ ਝੀਲਾਂ ਸੇਮ ਹੀ ਆ, ਉਹ ਵੀ ਇੱਕ ਹੀ ਆ।
ਸੇਮ ਹੀ ਆ। ਚਲੋ ਦਿੰਨੇ ਆ ਜੀ ਅਗਲੀ ਅਪਡੇਟ ਤੁਹਾਨੂੰ। ਹਾਂਜੀ ਬਾਬਿਓ, ਅੱਜ ਅਸੀਂ ਸਾਰਾ ਘੁੰਮ ਲਿਆ Windsor ਤੇ ਹੁਣ ਘਰਾਂ ਨੂੰ ਪਾਉਣੇ ਆ ਚਾਲੇ, ਮੀਂਹ ਪੈਣ ਲੱਗ ਗਿਆ। ਤੇ ਕਿਉਂ ਮੁੰਡਿਓ, ਕਿਵੇਂ ਨਜ਼ਾਰਾ ਆਇਆ ਤੁਹਾਨੂੰ?
ਬਹੁਤ ਵਧੀਆ, ਬਹੁਤ ਵਧੀਆ ਰਿਹਾ।
ਹਾਂਜੀ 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 ਹਾਂਜੀ, ਮੀਂਹ ਪੈਣ ਲੱਗ ਗਿਆ ਹੁਣ
ਤੇ ਸਾਡੀ ਵੀਡੀਓ ਲਾਈਕ ਸ਼ੇਅਰ ਕਰ ਦਿਓ।
ਦੱਬ ਕੇ।
ਤੁਹਾਨੂੰ ਆਉਂਦੇ ਸਾਰੇ ਬਲੌਗ ਤੁਹਾਨੂੰ ਲੰਡਨ ਦੇ, ਅਸੀਂ ਲੰਡਨ ਵੀ ਜਾਵਾਂਗੇ ਬਸ ਇੱਕ ਅੱਧੇ ਦਿਨ 'ਚ, ਉੱਥੋਂ ਦਾ ਸਾਰਾ ਕੁਝ ਦਿਖਾਵਾਂਗੇ। ਬਸ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਕਮੈਂਟ ਕਰਕੇ ਦੱਸ ਦਿਆ ਕਰੋ, ਅਸੀਂ ਦੂਰ ਕਰ ਲਿਆ ਕਰਾਂਗੇ। ਚਲੋ ਮਿਲਦੇ ਹਾਂ ਜੀ, ਧੰਨਵਾਦ।